ਅਗਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਵਧੀਆ ਤੇ ਖਰਾ ਸੋਨਾ ਚਾਂਦੀ, ਤਾਂ ਅਮਰੀਕਾ ਦੇ ਵਿੱਚ ਇੱਕੋ ਇੱਕ ਹੈ ਭਰੋਸੇਮੰਦ ਨਾਮ, ਖਾਦਿਮ ਜੁਐਲਰਸ। ਜੀ ਹਾਂ, ਖਾਦਿਮ ਜੁਐਲਰਸ। ਇਜ਼ਰਾਈਲ ਤੇ ਈਰਾਨ ਵਿਚਾਲੇ ਤਣਾਅ ਲਗਾਤਾਰ ਵਧਦਾ ਹੀ ਜਾ ਰਿਹਾ ਹੈ। ਹੁਣ ਇਸ ਵਿਚਾਲੇ ਅਮਰੀਕਾ ਦੀ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ। ਇਜ਼ਰਾਈਲ ਵੱਲੋਂ ਈਰਾਨੀ ਠਿਕਾਣਿਆਂ ਤੇ ਹਮਲੇ ਤੋਂ ਬਾਅਦ ਖਾੜੀ ਦੇਸ਼ ਤੋਂ ਬਦਲੇ ਲਈ ਅਮਰੀਕਾ ਜੰਗੀ ਜਹਾਜ਼ਾਂ ਸਮੇਤ ਫੌਜੀ ਸਰੋਤਾਂ ਨੂੰ ਪੱਛਮੀ ਏਸ਼ੀਆ ਵੱਲ ਨੂੰ ਭੇਜ ਰਿਹਾ ਹੈ। ਦੋ ਅਮਰੀਕੀ ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਜਲ ਸੈਨਾ ਨੇ ਵਿਨਾਸ਼ਕਾਰੀ ਯੂਐਸਐਸ ਥਾਮਸ ਹਡਨਰ ਨੂੰ ਪੂਰਬੀ ਭੂਮੱਧ ਸਾਗਰ ਵੱਲ ਜਾਣ ਦਾ ਨਿਰਦੇਸ਼ ਦਿੱਤਾ ਹੈ ਅਤੇ ਇੱਕ ਦੂਜੇ ਵਿਨਾਸ਼ਕਾਰੀ ਜਹਾਜ਼ ਨੂੰ ਵੀ ਅੱਗੇ ਵਧਣ ਦਾ ਨਿਰਦੇਸ਼ ਦਿੱਤਾ ਹੈ, ਤਾਂ ਜੋ ਵਾਈਟ ਹਾਊਸ ਵੱਲੋਂ ਨਿਰਦੇਸ਼ ਕੀਤੇ ਜਾਣ ਤੇ ਉਹ ਉਪਲਬਧ ਹੋ ਸਕਣ। ਇੱਕ ਅਧਿਕਾਰੀ ਨੇ ਕਿਹਾ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਸਥਿਤੀ ਤੇ ਚਰਚਾ ਕਰਨ ਲਈ ਆਪਣੀ ਰਾਸ਼ਟਰੀ ਸੁਰੱਖਿਆ ਪ੍ਰੀਸ਼ਦ ਦੇ ਮੁਖੀਆਂ ਨਾਲ ਮੁਲਾਕਾਤ ਕਰ ਰਹੇ ਨੇ। ਦੋਵੇਂ ਅਮਰੀਕੀ ਅਧਿਕਾਰੀਆਂ ਨੇ ਇਹ ਜਾਣਕਾਰੀ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਦਿੱਤੀ ਹੈ, ਕਿਉਂਕਿ ਇਹ ਜਾਣਕਾਰੀ ਹੁਣ ਤੱਕ ਜਨਤਕ ਨਹੀਂ ਕੀਤੀ ਗਈ। ਖੇਤਰ ਦੀਆਂ ਫੌਜਾਂ ਕਈ ਦਿਨਾਂ ਤੋਂ ਸਾਵਧਾਨੀ ਦੇ ਉਪਾਅ ਕਰ ਰਹੀਆਂ ਨੇ, ਜਿਸ ਵਿੱਚ ਈਰਾਨ ਤੋਂ ਹਮਲੇ ਅਤੇ ਵੱਡੇ ਪੱਧਰ ਤੇ ਬਦਲੇ ਦੀ ਸਥਿਤੀ ਵਿੱਚ ਉਹਨਾਂ ਕਰਮਚਾਰੀਆਂ ਦੀ ਰੱਖਿਆ ਲਈ ਖੇਤਰੀ ਫੌਜੀ ਠਿਕਾਣਿਆਂ ਤੋਂ ਸੈਨਿਕਾਂ ਦੇ ਨਿਰਭਰਾਂ ਨੂੰ ਸਵੈ ਇੱਛਾ ਨਾਲ ਵਾਪਸ ਲੈਣਾ ਸ਼ਾਮਲ ਹੈ। ਪੱਛਮੀ ਏਸ਼ੀਆ ਵਿੱਚ ਆਮ ਤੌਰ ਤੇ ਲਗਭਗ ਤੀਹ ਹਜ਼ਾਰ ਅਮਰੀਕੀ ਸੈਨਿਕ ਤਾਇਨਾਤ ਹੁੰਦੇ ਨੇ। ਹਾਲਾਂਕਿ ਇਜ਼ਰਾਈਲ ਅਤੇ ਈਰਾਨ ਵਿਚਕਾਰ ਚੱਲ ਰਹੇ ਤਣਾਅ ਅਤੇ ਯਮਨ ਵਿੱਚ ਈਰਾਨ ਸਮਰਥਿਤ ਹੂਥੀ ਵਿਰੋਧੀਆਂ ਦੁਆਰਾ ਲਾਲ ਸਾਗਰ ਵਿੱਚ ਵਪਾਰਕ ਅਤੇ ਫੌਜੀ ਜਹਾਜ਼ਾਂ ਤੇ ਵਾਰ-ਵਾਰ ਹਮਲਿਆਂ ਦੇ ਵਿਚਕਾਰ ਪਿਛਲੇ ਸਾਲ ਅਕਤੂਬਰ ਤੋਂ ਇਹ ਗਿਣਤੀ ਵੱਧ ਕੇ ਤਰਤਾਲੀ ਹਜ਼ਾਰ ਹੋ ਗਈ ਹੈ। ਹਡਨਰ ਇੱਕ ਅਰਲੇ ਬਰਕ ਕਲਾਸ ਵਿਨਾਸ਼ਕਾਰੀ ਹੈ, ਜੋ ਬੈਲਿਸਟਿਕ ਮਿਜ਼ਾਈਲਾਂ ਤੋਂ ਬਚਾਅ ਕਰਨ ਦੇ ਸਮਰੱਥ ਹੈ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਈਰਾਨ ਦੁਆਰਾ ਇਜ਼ਰਾਈਲ ਤੇ ਦੋ ਸੌ ਤੋਂ ਵੱਧ ਮਿਜ਼ਾਈਲਾਂ ਦਾਗੀਆਂ ਜਾਣ ਤੋਂ ਬਾਅਦ ਅਮਰੀਕੀ ਜਲ ਸੈਨਾ ਦੇ ਵਿਨਾਸ਼ਕਾਰਾਂ ਨੇ ਯਹੂਦੀ ਦੇਸ਼ ਦੀ ਰੱਖਿਆ ਲਈ ਕਈ ਮਿਜ਼ਾਈਲਾਂ ਵਿਰੋਧੀ ਹਥਿਆਰ ਦਾਗੇ।